ਮਾਰਿਓ ਜੇਕਰ ਵੱਡੀ ਸਾਰੀ ਲਕੀਰ ਐ ਤੇ ਦੇ ਪੁੱਤਰਾ ਸੋ ਸ੍ਰੀ ਕਾਲ ਜੀ ਤੁਸੀਂ ਪਾਦਾ ਕਰਕੇ ਮੁੱਕਰ ਗਏ ਅਸੀਂ ਟੱਪਦੇ ਆ ਆਜ਼ਾਦ ਸਰੋ ਲਈ ਕਿ ਲਕੀਰ ਕਾਂਗਰਸੀਆਂ ਦੇ ਵੀ ਵਜੜੀ ਐ ਇਹ ਲਕੀਰ ਭਾਜਪਾ ਅਕਾਲੀ ਦਲ ਸਾਰਿਆਂ ਦੇ ਵਜੜੀ ਆ ਜਿਹੜੇ ਇਹਦੇ ਵਿੱਚ ਸ਼ਾਮਲ ਨਹੀਂ ਗਏ ਜਿਹੜੇ ਥੋੜੇ ਜਿਨੀ ਬੈਠੇ ਜਾਂ ਸਟੇਜ ਤੇ ਨਹੀਂ ਬੈਠੇ ਉਹਨਾਂ ਸਾਰੀਆਂ ਪਾਰਟੀਆਂ ਤੇ ਲਕੀਰ ਵੱਜਣੀ ਚਾਹੀਦੀ ਐ ਕੋਈ ਇੱਕ ਬੰਦਾ ਦੱਸ ਦੇ ਮੈਨੂੰ ਕਿ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ ਕੀ ਫਾਇਦਾ ਤੁਹਾਡਾ ਦਸਤਾਰਾਂ ਬਣ ਕੇ ਬੈਠਾ ਹੁੰਦਾ ਜੇ ਤੁਸੀਂ ਘਰਾਂ ਚ ਬੈਠੇ ਹੋ ਔਰ ਇੱਥੇ ਨਹੀਂ ਆ ਸਕਦੇ ਲਾਣਾ ਜਾਂ ਤੁਹਾਡੇ ਤੇ ਮੈਂ ਕਹੂੰਗਾ ਕਮ ਸੇ ਕਮ ਆਪਦੇ ਗੁਰੂ ਲਈ ਤਾਂ ਉੱਠ ਲੋ ਯਾਰ ਵਾਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ ਤੇ ਹੁਣ ਮੁੱਕਰ ਗਏ ਪਰ ਜਦੋਂ ਪੋਲਿਟਿਕਸ ਕਰਨੀ ਹੈ ਇੱਥੇ ਸੱਦ ਲੋ ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਮੈਂ ਇਹਨਾਂ ਤਿੰਨੇ ਬਾਟੀਆਂ ਨੂੰ ਪੁੱਛਦਾ ਹਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ ਕਿ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ ਉਹਨੂੰ 45 ਨਹੀਂ 55 ਫੀਲ ਹੁੰਦੀ ਏ ਇਹ 55 ਡਿਗਰੀ ਠੰਡ ਵੀ ਜ਼ਿਆਦਾ ਨਹੀਂ ਵੀ ਜ਼ਿਆਦਾ ਲੱਗਦਾ ਹਵਾ ਵੀ ਜ਼ਿਆਦਾ ਤੇ ਗਰਮੀ ਵੀ ਜ਼ਿਆਦਾ ਕੀ ਉਹ ਬੈਠ ਸਕਦਾ ਇੰਨੇ ਸਿਰੜ ਨਾਲ ਅਸੀਂ ਇਸ ਗੱਲ ਤੇ ਪਹਿਰਾ ਨਹੀਂ ਦੇ ਸਕਦੇ ਯਾਰ ਜਦ ਫਿਰ ਕਹਿੰਦਿਆਂਗੇ ਕਿ ਭਾਈ ਇਹ ਤਾਂ ਕੰਮ ਭਾਈ ਗੁਰਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਦਾ ਪਾਣੀ ਸਾਡਾ ਹੈ ਫਹੀਰ ਬਾਪੂ ਜੀ ਉਹ ਰੋਂਦਾ ਫਲਾਣਾ ਫਲਾਣੇ ਦਾ ਸਮਾਨੇ ਦੇ ਵਿੱਚ ਸਾਰੀ ਪਹੁੰਚੀ ਹੋਈ ਸਾਧ ਸੰਗਤ ਇੱਕ ਵਾਰੀ ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ ਫਿਰ ਅਗਲੀਆਂ ਵਿਚਾਰਾ ਕਰਾਂਗੇ ਤੋ ਪਰਕੇ ਜਵਾਬ ਦਿਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੁਣੇ ਗੱਲ ਕਰ ਰਿਹਾ ਸੀ ਥਲੀ ਹੁਰਾ ਨਾਲ ਮੈਨੂੰ ਆਂਦੇ ਜੀ ਕੀ ਅੰਦੋਲਨ ਵੀ ਵੰਡੇ ਗਏ ਨੇ ਤੁਸੀਂ ਤਾਂ ਪਾਣੀਆਂ ਵਾਲੇ ਸੀ ਡੋਮਿਸੇਲ ਵਾਲੇ ਸੀ ਤੁਸੀਂ ਇੱਥੇ ਕਿਵੇਂ ਆ ਗਏ ਆਹੀ ਪ੍ਰੋਬਲਮ ਹੈ ਸਾਡੀ ਉਹਨਾਂ ਨੇ ਵੀ ਖੈਰ ਵਿਅੰਗ ਨਾਲ ਪੁੱਛਿਆ ਸੀ ਪ੍ਰੋਬਲਮ ਆਹੀ ਹੈ ਜਿਵੇਂ ਅਸੀਂ ਰੰਗ ਵੰਡਦੇ ਨੇ ਫਲ ਫਰੂਟ ਵੰਡਦੇ ਨੇ ਪਾਰਟੀਆਂ ਤਾਂ ਹੈਗੀਆਂ ਸੀ ਜੋ ਪੰਜਾਬ ਨੂੰ ਤੇ ਦੇਸ਼ ਨੂੰ ਵੰਡਦੀਆਂ ਅਸੀਂ ਅੰਦੋਲਨ ਵੀ ਵੰਡਦੇ ਨੇ ਕਿਹ ਅੰਦੋਲਨ ਇਹ ਲੜਨਗੇ ਭਾਈ ਗੁਰਪ੍ਰੀਤ ਸਿੰਘ ਹੋਰੀ ਜਾਂ ਭਾਈ ਗੁਰਜੀਤ ਸਿੰਘ ਹੋਰੀ ਜਾਂ ਬਾਕੀ ਸਾਰੇ ਬੇਅਦਬੀਆਂ ਦਾ ਅਸੀਂ ਪਾਣੀ ਤੇ ਡੋਮਿਸੇਲ ਆਲੇ ਹੋਗੇ ਬਾਪੂ ਜੀ ਹਰੀ ਵਹੀਰ ਆਲੇ ਹੋਗੇ ਕੋਈ ਹੋਰ ਹੋਰ ਵਾਲਾ ਹੋ ਗਿਆ ਉਹ ਗੋਨੇ ਵਾਲੇ ਆਲੇ ਵਿਚਾਰੇ ਬੈਠੇ ਨੇ ਉਹਨਾਂ ਦੇ ਸਾਾਨੂੰ ਪੁਲਿਸ ਤਸ਼ੱਦਦ ਕਰਕੇ ਮਾਰ ਗਈ ਫਿਰ ਉਹਨਾਂ ਨੂੰ ਅੱਡ ਕਾਇਦੇ ਹੋ ਜੇ ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਹੈ ਕੀ ਪਾਣੀ ਪੰਜਾਬ ਵਾਲੇ ਨਹੀਂ ਪੀਂਦੇ ਜੇ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ ਬਾਹਰਲੇ ਕਾਬਜ ਹੋ ਜਾਣਗੇ ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ ਤੇ ਜੇ ਬਿਆਦੀਆਂ ਦੇ ਕਾਨੂੰਨ ਬਣਾਉਣਾ ਹੈ ਕੀ ਇਹਦੇ ਵਿੱਚ ਕੁਰਾਨ ਸ਼ਰੀਫ ਰਾਮਾਇਣ ਗੀਤਾ ਬਾਈਬਲ ਸ਼ਾਮਲ ਨਹੀਂ ਇਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੀ ਸਾਰਿਆਂ ਦਾ ਬਣ ਰਿਹਾ ਤਾਂ ਫੇਰੇ ਇਕੱਲੇ ਸਿੱਖਾਂ ਦਾ ਹੋ ਗਿਆ ਆ ਜਿਹੜਾ ਮਸਲਾ ਸਭ ਤੋਂ ਵੱਡਾ ਕਿ ਪਹਿਲਾਂ ਤੁਸੀਂ ਨਾਰਾ ਦਿੱਤਾ ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ ਤੇ ਹੁਣ ਮੁੱਕਰ ਗਏ ਉਹਦੀ ਗੱਲ ਵੀ ਨਾ ਕਰੋ ਔਰ ਦੁੱਖ ਦੀ ਗੱਲ ਇਹ ਖੋਰ ਵੀ ਮੈਂ ਦੱਸ ਦਿਆਂ ਤੁਹਾਨੂੰ ਕੱਲੇ ਆਪ ਵਾਲਿਆਂ ਤੇ ਨਾ ਰੋ ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ ਕਿਸੇ ਕਾਂਗਰਸੀ ਨੇ ਕਿਸੇ ਵੀ ਹੋਰ ਪਾਰਟੀ ਦੇ ਬੰਦੇ ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਇੰਟਰੋਡਿਊਸ ਕੀਤਾ ਨਾ ਅਰ ਜਦੋਂ ਪੋਲਿਟਿਕਸ ਕਰਨੀ ਹੈ ਇੱਥੇ ਸੱਦ ਲੋ ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ ਜਿਹਦੇ ਨਾਲ ਉਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ ਅਸੀਂ ਉੱਥੇ ਬੈਠੇ ਇੱਕ ਪਾਰਟੀ ਔਰ ਨੁਮਾਇੰਦਾ ਆ ਗਿਆ ਆਂਦੇ ਜੀ ਅਸੀਂ ਤੁਹਾਡੇ ਨਾਲ ਉਦੋਂ ਬਾਅਦ ਮੈਂ ਬੋਲਣਾ ਸੀ ਮੈਨੂੰ ਆ ਗਿਆ ਗੁੱਸਾ ਮੈਂ ਕਿਹੜੀ ਗੱਲਾਂ ਨਾਲ ਓਏ ਡਰਾਮਾ ਕਰਦੇ ਹੋ ਆ ਕੇ ਕਿਹੜੀ ਗੱਲ ਜੁਣਾ ਲਓ ਤੁਸੀਂ ਕਦੇ ਕੋਈ ਵੀ ਇਸ ਹੱਕ ਦਾ ਨਾਹਰਾ ਲਾਇਆ ਔਰ ਉਸ ਫੈਕਟਰੀ ਨੂੰ ਲਵਾ ਪਤਾ ਕੌਣ ਰਿਹਾ ਸੀ ਇੱਕ ਬੀਜੇਪੀ ਦਾ ਬੰਦਾ ਸੀ ਜਿਹੜਾ ਹਿਮਾਚਲ ਤੋਂ ਆਇਆ ਸੀ ਇੰਡਸਟਰੀ ਵਾਲਾ ਉਹਦਾ ਪਾਰਟਨਰ ਸੀ ਕਾਂਗਰਸ ਦਾ ਰਾਣਾ ਗੁਰਜੀਤ ਉਹਨੂੰ ਲਗਵਾ ਕੌਣ ਰਿਹਾ ਸੀ ਝਾੜੂ ਵਾਲੇ ਕਿੰਨੇ ਪਾਰਟੀਆਂ ਇਕੱਠੀਆਂ ਕਾਦੇ ਲਈ ਇਕੱਠੀਆਂ ਪੰਜਾਬ ਦਾ ਪਾਣੀ ਗੰਦਾ ਕਰਨ ਲਈ ਮੈਂ ਇਹਨਾਂ ਤਿੰਨੇ ਬਾਟੀਆਂ ਨੂੰ ਪੁੱਛਦਾ ਹਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ ਕਿ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ ਤੇ ਜੇ ਨਹੀਂ ਹੋ ਸਕਦੇ ਤਾਂ ਮੈਨੂੰ ਦੱਸੋ ਜਦੋਂ ਇਹ ਪਿੰਡਾਂ ਸ਼ਹਿਰਾਂ ਚੋਂ ਕੀ ਇਹਨਾਂ ਨੂੰ ਵੜਨ ਦੇਣਾ ਚਾਹੀਦਾ ਸਾਨੂੰ ਕੀ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ ਇੱਕ ਗੱਲ ਯਾਦ ਰੱਖ ਲਓ ਜੇ ਬਾਈ ਜੀ ਮੈਂ ਵੀ ਸ਼ਾਮਲ ਆ ਅਸੀਂ ਸਾਰੇ ਵੀ ਸ਼ਾਮਲ ਆ ਇਹ ਜੋ ਇਸ ਤਰ੍ਹਾਂ ਦੀਆਂ ਤੁਸੀਂ ਕਹ ਲਓ ਚਲਾਕੀਆਂ ਜਾਂ ਬੇਹੁਦਗੀਆਂ ਕਰਦੇ ਨੇ ਸਾਡੇ ਕਰਕੇ ਕਿਉਂਕਿ ਅਸੀਂ ਆ ਇਹੋ ਜੇ ਲੋਕਾਂ ਨੂੰ ਅਸੀਂ ਆ ਇਹੋ ਜੇ ਲੋਕਾਂ ਨੂੰ ਕੁਝ ਪੁੱਛਦੇ ਨਹੀਂ ਤੇ ਆਪ ਦੀਆਂ ਛੋਟੀਆਂ-ਛੋਟੀਆਂ ਰਾਜਨੀਤਿਕ ਇੱਛਾਵਾਂ ਲਈ ਇਹਨਾਂ ਦਾ ਪੱਖ ਪੂਰਦੇ ਆ ਜਦੋਂ ਵੀ ਤੁਹਾਡੇ ਪਿੰਡ ਚੋਂ ਤਾਂ ਇਹਨਾਂ ਨੂੰ ਪੁੱਛਿਓ ਜੇ ਜ਼ਰੂਰ ਕਿ ਜਿਹੜਾ ਨੂੰ ਤੁਸੀਂ ਮੱਥਾ ਟੇਕਦੇ ਹੋ ਸਦੀਵੀ ਗੁਰੂ ਕੀ ਉਹਨਾਂ ਦੇ ਹੱਕ ਚ ਕਾਨੂੰਨ ਬੰਨਣਾ ਨਹੀਂ ਚਾਹੀਦਾ ਕਿ ਜੇ ਕੋਈ ਬੇਅਦਬੀ ਕਰੇ ਤਾਂ ਉਹਨੂੰ ਮਰ ਕੈਦ ਹੋਵੇ ਪੁੱਛਿਓ ਜੇ ਜ਼ਰੂਰ ਇਹਨਾਂ ਤੋਂ ਔਰ ਕਹੋ ਜੇ ਕਿ ਇੱਕ ਫੈਸਲਾ ਕਰੋ ਅਸੀਂ ਵੀ ਬਾਬਾ ਜੀਪ ਸਿੰਘ ਆਉਣ ਗੁਣ ਲਕੀਰ ਵਾਉਣੀ ਹੈ ਜਾਂ ਤਾਂ ਇੱਧਰ ਆਹੋ ਜੋ ਕਿ ਕਾਨੂੰਨ ਬਣੂਗਾ ਜਾਂ ਫਿਰ ਇੱਧਰ ਹੋ ਜਾਓ ਜੋ ਕਹਿੰਦੇ ਨੇ ਕਾਨੂੰਨ ਨਹੀਂ ਬਣੂਗਾ ਔਰ ਨਹੀਂ ਕਰੂਗਾ ਦਾ ਮਤਲਬ ਇਹ ਸਮਝ ਲਿਓ ਜੇ ਕਿ ਉਹ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ ਬੇਆਦਬੀਆਂ ਦੇ ਹੱਕ ਚ ਨੇ ਪੁੱਛਿਓ ਜੇ ਇਹਨਾਂ ਨੂੰ ਕੀ ਹੈ ਕਨਸਟੀਟਿਊਸ਼ਨਲ ਫਰੇਮਵਰਕ ਚ ਸੰਵਿਧਾਨਿਕ ਦਾਇਰੇ ਚ ਹੈ ਜਾਂ ਨਹੀਂ ਹੈ ਮੈਂ ਤੁਹਾਨੂੰ ਕਹਿ ਰਿਹਾ ਕਿ ਹੈ ਆ ਹੁਣੇ ਜੇ ਅਗਸਟ 2024 ਪੱਛਮੀ ਬੰਗਾਲ ਨੇ ਇੱਕ ਕਾਨੂੰਨ ਬਣਾਇਆ ਜੇ ਕੋਈ ਬੰਦਾ ਰੇਪ ਕਰਦਾ ਕਿਸੇ ਬੀਬੀ ਨਾਲ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਇਹ ਬੰਗਾਲ ਨੇ ਬਣਾਇਆ ਧਰਮ ਪਰਿਵਰਤਨ ਤੇ ਲਵ ਜਿਹਾਦ ਤੇ ਯੂਪੀ ਨੇ ਬਣਾਇਆ ਹੁਣੇ ਜੇ ਹਿਮਾਚਲ ਨੇ ਬਣਾਇਆ ਤਾਂ ਪੰਜਾਬ ਕਿਉਂ ਨਹੀਂ ਬਣਾ ਸਕਦਾ ਵੀ ਸਾਸਤਿਓ ਵਜਾ ਕੀ ਹੈ ਜੇ ਸਾਡੇ ਮੁੱਖ ਮੰਤਰੀ ਪਹਿਲਾਂ ਇਹ ਬਿਆਨ ਦੇ ਸਕਦੇ ਸੀ ਕਿ ਕਾਨੂੰਨ ਬਣਾਵਾਂਗੇ ਤਾਂ ਮਾੜਾ ਜਿਹਾ ਹੁਣ ਇਹ ਦੱਸ ਦੇਣ ਕਿ ਇਹਦੇ ਚ ਅੜਚਨ ਕੀ ਹੈ ਦਿੱਕਤ ਕੀ ਹੈ ਤੇ ਜੇ ਨਹੀਂ ਦੱਸਦੇ ਤਾਂ ਬਈ ਇਮਾਨ ਸਮਝੋ ਜੇ ਔਰ ਸਿਰਫ ਇਨਾਂ ਨੂੰ ਨਹੀਂ ਜਿਹੜੀਆਂ ਬਾਕੀ ਪਾਰਟੀਆਂ ਨੇ ਜਿਹੜੇ ਆਪੋਜੀਸ਼ਨ ਵੀ ਚਲਾ ਰਹੀ ਹੈ ਇਨਾਂ ਨੂੰ ਪੁੱਛਿਆ ਜੇ ਕਿ ਹੁਣ ਤਾਂ ਤੁਸੀਂ ਕੱਲੂ ਘਾ ਰੱਦੇਵਸ ਮਨਾਉਣ ਚੱਲ ਪੇ ਜਦੋਂ ਇਹ ਕੱਲੂ ਘਾ ਰਾ ਹੋ ਰਿਹਾ ਸੀ ਉਦੋਂ ਕਿੱਥੇ ਖੜੇ ਸੀ ਤੁਸੀਂ ਉਦੋਂ ਕਿਹਦੇ ਨਾਲ ਸੀ ਜਦ ਜਦੋਂ ਚੀਜ਼ ਹੋ ਜਾਂਦੀ ਹੈ ਲਕੀਰ ਬਣ ਜਾਂਦੀ ਹੈ ਤਾਂ ਲਕੀਰ ਦੇ ਉੱਤੇ ਸੋਟੀਆਂ ਮਾਰਨ ਵਾਲੇ ਹੋ ਡਰਾਮਾ ਕਰਨ ਵਾਲੇ ਹੋ ਇਹ ਪੁੱਛਿਓ ਜੇ ਜ਼ਰੂਰ ਤੇ ਜੇ ਕੋਈ ਤੁਹਾਡੇ ਪਿੰਡ ਦਾ ਸ਼ਹਿਰ ਦਾ ਚਿੱਕੜ ਚੌਧਰੀ ਤੁਹਾਨੂੰ ਰੋਕੇ ਪੁੱਛਣ ਤੋਂ ਤਾਂ ਸਮਝ ਲਿਓ ਜੇ ਉਹ ਦੂ ਵੱਡਾ ਗੁਨਾਹਗਾਰ ਹੈ ਜਿਹੜੇ ਕਿ ਉਹ ਲੀਡਰ ਹੋ ਸਕਦੇ ਨੇ ਇੱਕ ਗੱਲ ਯਾਦ ਰੱਖਿਓ ਜੇ ਅੱਜ ਦੀ ਡੇਟ 'ਚ ਸਿਰ ਦੇਣ ਦੀ ਲੋੜ ਨਹੀਂ ਸਿਰ ਦਾ ਇਸਤੇਮਾਲ ਕਰ ਲਿਏ ਬਹੁਤ ਹੈ ਸਿਰ ਜੋੜ ਲਿਏ ਬਹੁਤ ਹੈ ਇਹ ਕਰ ਲਿਆ ਤਾਂ ਇਹ ਮੰਨਣਗੇ ਮੰਨਣਾ ਪਊਗਾ ਨੇ ਹੀ ਤਾਂ ਅਗਲੇ ਰਸਤੇ ਵੀ ਹੈਗੇ ਨੇ ਕੀ ਇਹ ਦਿੱਲੀ ਦੇ ਅੰਦੋਲਨ ਚ ਸਾਬਤ ਨਹੀਂ ਹੋਇਆ ਅਸੀਂ ਸੈਂਟਰ ਤੋਂ ਬਣਾ ਲਿਆ 2% ਆਉਂਦੇ ਸੀ ਨਾ ਐਡਾ ਕੁ ਪੰਜਾਬ ਆਉਂਦੇ ਸੀ ਬਨਾਇਆ ਕਿ ਨਹੀਂ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਤੇ ਟਿੱਕਰੀ ਤੇ ਬਹਿ ਕੇ ਤੇ ਹੁਣ ਅਸੀਂ ਆਪ ਦੀ ਸਟੇਟ ਗਵਰਨਮੈਂਟ ਨੂੰ ਨਹੀਂ ਬਣਾ ਸਕਦੇ ਸਿਰਫ ਜ਼ਰੂਰਤ ਕੀ ਹੈ ਇਕੱਲੇ ਨਹੀਂ ਹੋਣਾ ਇਕੱਠੇ ਹੋਣਾ ਮੈਨੂੰ ਦੱਸੋ ਅਸੀਂ ਉੱਥੇ ਬੈਠੇ ਕੂਲਰ ਲੱਗੇ ਆਪਣੇ ਵੀ ਆ ਪੱਖੇ ਲੱਗੇ ਹੋਏ ਨੇ ਮਾੜਾ ਜਿਹਾ ਭਾਈ ਗੁਰਜੀਤ ਸਿੰਘ ਬਾਰੇ ਸੋਚੋ 45 ਡਿਗਰੀ ਆ ਬਾਹਰ ਆਪਣੇ ਪੱਖੇ ਵੇਖ ਲਓ ਕਿੰਨੇ ਲੱਗੇ ਆ ਫੇਰ ਵੀ ਪਸੀਨਾ ਆ ਰਿਹਾ ਉਹ ਬੰਦਾ ਉੱਚਾ ਬੈਠਾ ਹੈ ਉਹਨੂੰ 45 ਨਹੀਂ 55 ਫੀਲ ਹੁੰਦੀ ਹੈ ਇਹ 55 ਡਿਗਰੀ ਠੰਡ ਵੀ ਜ਼ਿਆਦਾ ਨਹੀਂ ਵੀ ਜ਼ਿਆਦਾ ਲੱਗਦਾ ਹੈ ਹਵਾ ਵੀ ਜ਼ਿਆਦਾ ਤੇ ਗਰਮੀ ਵੀ ਜ਼ਿਆਦਾ ਕੀ ਉਹ ਬੈਠ ਸਕਦਾ ਇੰਨੇ ਸਿਰੜ ਨਾਲ ਅਸੀਂ ਇਸ ਗੱਲ ਤੇ ਪੈਰਾਂ ਨਹੀਂ ਦੇ ਸਕਦੇ ਯਾਰ ਅਸੀਂ ਆਪਦੇ ਖੱਬੇ ਸੱਜੇ ਇਹ ਗੱਲਾਂ ਨਹੀਂ ਕਰ ਸਕਦੇ ਜਦ ਫਿਰ ਕਹਿ ਦਿਆਂਗੇ ਕਿ ਭਾਈ ਇਹ ਤਾਂ ਕੰਮ ਭਾਈ ਗੁਰਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਦਾ ਹੈ ਪਾਣੀ ਸਾਡਾ ਵਹੀਰ ਬਾਪੂ ਜੀ ਉਰੋਂ ਦਾ ਫਲਾਣਾ ਫਲਾਣੇ ਦਾ ਜਿਵੇਂ ਥਲੀ ਨੇ ਕਿਹਾ ਸੀ ਕੀ ਅਸੀਂ ਆਹੀ ਕਰਾਂਗੇ ਜਾਂ ਅਸੀਂ ਇਕੱਠੇ ਹੋ ਕੇ ਇੱਕ ਆਵਾਜ਼ ਕਵਾਂਗੇ ਕਿ ਸਾਨੂੰ ਬੇਆਦਬੀਆਂ ਤੇ ਕਾਨੂੰਨ ਚਾਹੀਦਾ ਹੈ ਜੇ ਨਹੀਂ ਬਣਾਉਂਗੇ ਤਾਂ ਜਾਓ ਔਰ ਜਿਹੜੇ ਨਵੇਂ ਆਉਣਗੇ ਇਸੇ ਸ਼ਰਤ ਤੇ ਆਉਣਗੇ ਅੱਜ ਜਿਹੜੇ ਇੱਥੇ ਨਹੀਂ ਆਏ ਮੈਂ ਇਨ੍ਹਾਂ ਕੈਮਰਿਆਂ ਦੇ ਰਾਹੀਂ ਉਹਨਾਂ ਤੋਂ ਇੱਕ ਗੱਲ ਪੁੱਛਦਾ ਹਾਂ ਜੇ ਤੁਹਾਡੇ ਪਿੰਡ ਜਾਂ ਤੁਹਾਡੇ ਸ਼ਹਿਰ ਗੁਰੂ ਗ੍ਰੰਥ ਸਾਹਿਬ ਦੀ ਬੇਆਦਬੀ ਹੁੰਦੀ ਹੈ ਤਾਂ ਤੁਸੀਂ ਉਹਦੇ ਤੇ ਕੀ ਰਿਐਕਟ ਕਰੋਗੇ ਜਾਂ ਤੁਸੀਂ ਉਹਦਾ ਇੰਤਜ਼ਾਰ ਕਰ ਰਹੇ ਹੋ ਕਿ ਉਹ ਬੇਆਦਬੀ ਹੋਵੇ ਤੇ ਫੇਰ ਤੁਸੀਂ ਬੋਲੋ ਕੀ ਤੁਹਾਨੂੰ ਇੰਨੀਆਂ ਬੇਆਦਬੀਆਂ ਨਾਲ ਸਬਰ ਨਹੀਂ ਆਇਆ ਕਿ ਤੁਸੀਂ ਇਸ ਹੱਕ 'ਚ ਨਾਰਾ ਉਲਾ ਸਕੋ ਤੇ ਇਸ ਪੰਜਾਬ ਗਵਰਨਮੈਂਟ ਦੇ ਕੰਨ ਖੋਲ ਸਕਣ ਜਦ ਪੰਜਾਬ ਗਵਰਨਮੈਂਟ ਇੰਤਜ਼ਾਰ ਕਰ ਰਹੀ ਹੈ ਕਿ ਭਾਈ ਗੁਰਜੀਤ ਸਿੰਘ ਸ਼ਹੀਦ ਹੋਣ ਫਿਰ ਉਸ ਤੋਂ ਬਾਅਦ ਆਵਾਂਗੇ ਮੈਂ ਆ ਕਾਂਗਰਸ ਵਾਲਿਆਂ ਨੂੰ ਵੀ ਪੁੱਛਦਾ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਨੇ ਜਿਨ੍ਹਾਂ ਚ ਕਿਸਾਨ ਜਥੇਬੰਦੀਆਂ ਵੀ ਨੇ ਮਜ਼ਦੂਰ ਜਥੇਬੰਦੀਆਂ ਵੀ ਨੇ ਕਿ ਤੁਸੀਂ ਕਾਦਾ ਇੰਤਜ਼ਾਰ ਕਰ ਰਹੇ ਹੋ ਕਾਦਾ ਇੰਤਜ਼ਾਰ ਕਰ ਰਹੇ ਹੋ ਕਿ ਭਾਈ ਸਾਹਿਬ ਸ਼ਹੀਦ ਹੋਣ ਫਿਰ ਤੁਸੀਂ ਆਜੋ ਇੱਕ ਗੱਲ ਮੰਨ ਕੇ ਚੱਲਿਓ ਜੇ ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤਾਂ ਤੁਸੀਂ ਜ਼ਿੰਮੇਦਾਰ ਹੋ ਕੱਲੀ ਗਵਰਨਮੈਂਟ ਜ਼ਿੰਮੇਦਾਰ ਨਹੀਂ ਤੁਸੀਂ ਵੀ ਜ਼ਿੰਮੇਦਾਰ ਹੋ ਕਿਉਂ ਕਿ ਹੱਕ ਦੇ ਵਿੱਚ ਸੱਚ ਦੇ ਲਈ ਜੇ ਕੋਈ ਨਾਰਾ ਨਹੀਂ ਲਾ ਸਕਦਾ ਤਾਂ ਉਹਨੂੰ ਇਨਸਾਨ ਹੋਣ ਦਾ ਹੱਕ ਨਹੀਂਗਾ ਇੱਕ ਬਹੁਤ ਮਸ਼ਹੂਰ ਫਿਲਾਸਫਰ ਹੋਏ ਨੇ ਖਲੀਲ ਜ਼ਬਰਾਨ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਬੁਰਾਈ ਦੇ ਖਿਲਾਫ ਔਰ ਜੇ ਕਿਤੇ ਉਹ ਬਹੁਤ ਵੱਡੀ ਬਰਾਈ ਹੋਵੇ ਜਿਵੇਂ ਕਿ ਬੇਆਦਬੀ ਦੀ ਜੇ ਉਹਦੇ ਖਿਲਾਫ ਲੜ ਨਹੀਂ ਸਕਦੇ ਤਾਂ ਬੋਲੋ ਜ਼ਰੂਰ ਤੇ ਜੇ ਬੋਲ ਨਹੀਂ ਸਕਦੇ ਤਾਂ ਸੋਚੋ ਔਰ ਬੋਲਣ ਵਾਲਿਆਂ ਦੀ ਮਦਦ ਕਰੋ ਤੇ ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਹੋ ਮੈਂ ਪੁੱਛੂੰਗਾ ਤੁਹਾਨੂੰ ਕੈਮਰੇ ਆ ਰਹੀ ਕਿ ਤੁਸੀਂ ਇਨਸਾਨ ਹੈਗੇ ਹੋ ਕੀ ਤੁਹਾਨੂੰ ਸਾਂ ਲੈਂਦਾ ਹੱਕ ਹੈਗਾ ਤਾਂ ਫਿਰ ਥੋਡੇ ਤੇ ਜਾਨਵਰਾਂ 'ਚ ਫਰਕ ਕੀ ਆ ਮੈਨੂੰ ਇੰਨਾ ਦੱਸ ਦਿਓ ਜੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਜੇ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹੋ ਆਪਦੇ ਘਰ 'ਚ ਪੜ੍ਹਦੇ ਹੋ ਜਪ ਜੀ ਸਾਹਿਬ ਰੋਜ਼ ਸਵੇਰ ਰੇ ਰਾਜ ਸਾਹਿਬ ਪੜਦੇ ਹਾਂ ਸ਼ਾਮ ਨੂੰ ਰਾਤ ਨੂੰ ਤਾਂ ਕੀ ਤੁਹਾਨੂੰ ਇੱਥੇ ਆ ਕੇ ਨਾਣਾ ਨਹੀਂ ਲਾਉਣਾ ਚਾਹੀਦਾ ਕਿ ਬੇਆਦਬੀਆਂ ਤੇ ਕਾਨੂੰਨ ਬਣੇ ਕੀ ਤੁਸੀਂ ਨਜ਼ੀਰ ਨਹੀਂ ਬਣਾਉਣਾ ਚਾਹੁੰਦੇ ਉਦਾਹਰਨ ਨਹੀਂ ਬਣਾਉਣਾ ਚਾਹੁੰਦੇ ਕਿ ਪੰਜਾਬ ਚ ਬਣ ਗਿਆ ਹੁਣ ਹਰਿਆਣੇ ਚ ਬਣੇ ਦਿੱਲੀ ਚ ਬਣੇ ਔਰ ਦੇਸ਼ ਦੇ ਬਾਕੀ ਸਾਰੇ ਹਿੱਸਿਆਂ ਚ ਬਣੇ ਜਦੋਂ ਅਸੀਂ ਹਰਿਆਣੇ ਹਿਮਾਚਲ ਦੀ ਗੱਲ ਕਰਦੇ ਹਾਂ ਵਟ ਦੇ ਆਰ ਸੇ ਕਿ ਯਾਰ ਤੁਹਾਡੇ ਆਪ ਦੇ ਘਰ ਚਕਦਾ ਕਾਨੂੰਨ ਨਹੀਂ ਬਣਿਆ ਤੁਸੀਂ ਸਾਨੂੰ ਆਖੀ ਜਾਣੇ ਹੋ ਤਾਂ ਪਹਿਲਾਂ ਅਸੀਂ ਆਪਦੇ ਘਰ 'ਚ ਬਣਾਵਾਂਗੇ ਨਾ ਜਿਵੇਂ ਕੋਈ ਬਰਾਈ ਹੋਵੇ ਪਿੰਡ 'ਚ ਨਸ਼ੇ ਦੀ ਗੱਲ ਆ ਪਾਣੇ ਮੇਰੇ ਘਰ 'ਚ ਨਾ ਆਵੇ ਪਹਿਲਾਂ ਫਿਰ ਪਿੰਡ ਦੀ ਗੱਲ ਕਰਦੇ ਆ ਤਾਂ ਉਸੇ ਤਰ੍ਹਾਂ ਬੇਆਦਬੀਆਂ ਤੇ ਸਭ ਤੋਂ ਪਹਿਲਾਂ ਤਾਂ ਪੰਜਾਬ ਬਣਾਉ ਕਾਨੂੰਨ ਫਿਰ ਬਾਕੀ ਪ੍ਰਦੇਸ਼ ਪਿੱਛੇ ਲੱਗਣਗੇ ਤੇ ਪੰਜਾਬ ਬਣਾ ਨਹੀਂ ਰਿਹਾ ਕੀ ਫਾਇਦਾ ਤੁਹਾਡਾ ਦਸਤਾਰਾਂ ਬਣ ਕੇ ਬੈਠਣ ਦਾ ਛੇ ਤੁਸੀਂ ਘਰਾਂ ਚ ਬੈਠੇ ਹੋ ਔਰ ਇੱਥੇ ਨਹੀਂ ਆ ਸਕਦੇ ਲਾਣਾ ਦਾ ਤੁਹਾਡੇ ਤੇ ਮੈਂ ਕਹੂੰਗਾ ਕਮ ਸੇ ਕਮ ਆਪਦੇ ਗੁਰੂ ਲਈ ਤਾਂ ਉੱਠ ਲੋ ਯਾਰ ਆਹ ਹੁਣੇ ਮੈਨੂੰ ਦੱਸਿਆ ਭਾਈ ਸਾਹਿਬ ਉਹ ਰਾਣੇ ਕਿ ਇੱਥੇ ਲਕੀਰ ਮਾਰੀ ਸੀ ਕਿਤੇ ਇੱਥੇ ਮਾਰੀ ਸੀ ਨਾ ਜੀ ਇਹ ਮਾੜਾ ਜਿਹਾ ਬੱਚਾ ਫੇਰ ਆਵੇ ਉਹਨਾਂ ਦਾ ਭਤੀਜਾ ਮੈਂ ਸੁਣਿਆ ਭਾਈ ਗੁਰਜੀਤ ਸਿੰਘ ਹੋਰਾਂ ਦਾ ਔਰ ਲਕੀਰ ਵੱਡੀ ਮਾਰ ਬੇਟਾ ਆ ਕੇ ਇਨਾਂ ਤੇ ਲਕੀਰ ਵੱਡੀ ਮਾਰੋ ਕਿ ਕੱਲੇ ਹੀ ਨਹੀਂ ਔਰ ਇਹ ਫੋਟੋ ਵੀ ਅਜੇ ਇੱਕ ਲੱਗੀ ਐ ਇਹਨਾਂ ਦੀ ਕੱਲੀ ਫੋਟੋ ਵੀ ਐ ਕਿ ਬਾਕੀ ਲੀਡਰਾਂ ਦੀ ਵੀ ਫੋਟੋ ਹੋਣੀ ਚਾਹੀਦੀ ਐ ਮਾਰਿਓ ਜੇਕਰ ਵੱਡੀ ਸਾਰੀ ਲਕੀਰ ਇੱਦੇ ਦੇ ਪੁੱਤਰਾ ਓਏ ਚੰਗੀ ਤਰ੍ਹਾਂ ਦੱਸਦੇ ਹਣ ਇਹਨੂੰ ਇਹ ਕੀ ਕਿਉਂ ਮਾਰਨ ਲੱਗਾ ਲੀਕ ਭਲਾ ਤੁਸੀਂ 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 ਵਾਅਦਾ ਕਰਕੇ ਮੁਕਰ ਗਏ ਅਸੀਂ ਤਪਦੇ ਆ ਯਾਦ ਕਰਾਉਣ ਲਈ ਤੁਸੀਂ ਵਾਅਦਾ ਕਰਕੇ ਮੁਕਰ ਗਏ ਅਸੀਂ ਤਪ ਰਹੇ ਆ ਯਾਦ ਕਰਾਉਣ ਲਈ ਇਸ ਲਈ ਲਕੀਰ ਮਾਰ ਰਿਹਾ ਭਾਈ ਗੁਰਜੀਤ ਸਿੰਘ ਦਾ ਭਤੀਜਾ ਇੱਕ ਵਾਰੀ ਮਾਰੋ ਕਿਹਾ ਮੱਛ ਕੇ ਮਾਰ ਇੱਥੇ ਮੋਢੇ ਤੇ ਚੜ ਪੀਰ ਔਰ ਕੱਲੀ ਇਹ ਨਹੀਂ ਲਕੀਰ ਵਜੜੀ ਤੁਸੀਂ ਮੰਨਿਓ ਜੇ ਨਾਲ-ਨਾਲ ਇਹ ਕਾਂਗਰਸੀਆਂ ਦੇ ਵੀ ਵਜੜੀ ਲਕੀਰ ਮਾਰ ਜ਼ੋਰ ਦੀ ਪੁੱਤਰਾ ਸਤਿ ਸ੍ਰੀ ਅਕਾਲ ਜੀ ਔਰ ਇਹ ਲਕੀਰ ਕੱਲੀ ਆਪ ਆਲਿਆਂ ਦੇ ਨਹੀਂ ਵੱਜਦੀ ਇੱਕ ਯਾਦ ਰੱਖਿਓ ਜੇ ਇਹ ਲਕੀਰ ਕਾਂਗਰਸੀਆਂ ਦੇ ਵੀ ਵੱਜਦੀ ਹੈ ਇਹ ਲਕੀਰ ਭਾਜਪਾ ਅਕਾਲੀ ਦਲ ਸਾਰਿਆਂ ਦੇ ਵੱਜਦੀ ਹੈ ਜਿਹੜੇ ਇਹਦੇ ਵਿੱਚ ਸ਼ਾਮਲ ਨਹੀਂ ਗਏ ਜਿਹੜੇ ਥੋੜੇ ਜਿਨੇ ਬੈਠੇ ਜਾਂ ਸਟੇਜ ਤੇ ਨਹੀਂ ਬੈਠੇ ਉਹਨਾਂ ਸਾਰੀਆਂ ਪਾਰਟੀਆਂ ਤੇ ਲਕੀਰ ਵੱਜਣੀ ਚਾਹੀਦੀ ਹੈ ਕਿਉਂ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਤੁਸੀਂ ਮੇਰਾ ਵਿਰੋਧ ਕਰ ਸਕਦੇ ਹੋ ਕਿਸੇ ਵੀ ਪਾਰਟੀ ਦਾ ਵਿਰੋਧ ਕਰ ਸਕਦੇ ਹੋ ਬਾਪੂ ਤਰਸੇਮ ਸਿੰਘ ਉਹਦਾ ਵਿਰੋਧ ਕਰ ਲਓ ਲੱਖੇ ਦਾ ਵਿਰੋਧ ਕਰ ਲਓ ਕਿਸੇ ਦਾ ਵੀ ਕਰ ਲਓ ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਵਿਰੋਧ ਕਰੋਗੇ ਜੀਤਾ ਦਾ ਵੀ ਕਰੂਗੇ ਰਮਾਇਣ ਦਾ ਵੀ ਕਰੂਗੇ ਕੁਰਾਨ ਸ਼ਰੀਫ ਤੇ ਬਾਈਬਲ ਦਾ ਵੀ ਕਰੂਗੇ ਜੇ ਨਹੀਂ ਕਰ ਰਹੇ ਤਾਂ ਮੈਨੂੰ ਦੱਸੋ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ ਕੋਈ ਇੱਕ ਬੰਦਾ ਦੱਸ ਦੇ ਮੈਨੂੰ ਕਿ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ ਔਰ ਉਹ ਸਟੇਟ ਬਣਾ ਸਕਦੀ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕਾਨੂੰਨ ਦੇ ਲਈ ਕਿ ਕਾਨੂੰਨ ਬਣੇ ਸਿਰਫ ਤੁਹਾਡੀ ਹਾਜ਼ਰੀ ਨਾਲ ਨਹੀਂ ਚੱਲਣਾ ਇੱਕ ਦੇ ਦੋ ਬਣਾਓ ਦੋ ਦੇ ਚਾਰ ਬਣਾਓ ਤੇ ਜੇਕਰ ਉਹ ਨਹੀਂ ਬਣਾਉਂਦੇ ਤੇ ਇਹਨਾਂ ਨੂੰ ਕਹਾਂਗੇ ਜਾਓ ਤੇ ਜਿਹੜੇ ਨਵੇਂ ਆਉਣ ਇਸ ਸ਼ਰਤ ਤੇ ਆਉਣ ਕਿ ਬੇਅਦਬੀਆਂ ਦਾ ਕਾਨੂੰਨ ਪਾਣੇ ਔਰ ਭਾਈ ਗੁਰਜੀਤ ਸਿੰਘ ਜ਼ਿੰਦਾ ਸਹੀ ਸਲਾਮਤ ਥੱਲੇ ਉਤਰ ਕੇ ਆਉਣ ਅਰਾਜੀ ਉਹਨਾਂ ਨੂੰ ਨੈ ਵਿਸੋ ਨਿਹਾਰ ਹੋ ਸ੍ਰੀ ਅਕਾਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਖਲਕਤ ਦੀ ਆਵਾਜ਼ ਆਦੀ ਕਿਉਂਕਿ ਆਵਾਜ਼ੇ ਖਲਕਤ ਨਾਰਾਏ ਖੁਦਾ ਇਹ ਉਹਦੀ ਆਵਾਜ਼ ਆ ਜਾਂਦੀ ਹੈ ਉਹ ਹੋ ਗਿਆ ਔਰ ਇਹਦਾ ਖਿਆਲ ਰੱਖਿਓ ਜੇ ਕਿ ਅਸੀਂ 1 ਤੋਂ 2 2 ਤੋਂ 4 4 ਤੋਂ 8 ਕਰਨੇ ਆ ਇਸ ਬੇਅਦਬੀ ਕਾਨੂੰਨ ਨੂੰ ਬਣਾਉਣ ਲਈ ਔਰ ਜਦੋਂ ਲੋਕ ਜੁੜ ਜਾਣ ਤੈ ਹੋ ਜਾਂਦਾ ਸੋ ਇੰਨਾ ਕਹਿੰਦਾ ਹੋਇਆ ਖਿਮਾਂ ਦਾ ਜਾ ਚੱਕਾ ਹੈ ਬਾਕੀ ਬਹੁਤ ਸਾਰੇ ਸੱਜਣ ਆਏ ਨੇ ਜਿਨ੍ਹਾਂ ਨੇ ਗੱਲਾਂ ਕਰਨੀਆਂ ਤੁਹਾਡੇ ਨਾਲ ਔਰ ਮੇਰੀ ਕੈਮਰੇ ਆਰਾਂ ਵੀ ਜੋ ਘਰਾਂ ਚ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਇਹ ਕਿਸੇ ਇਨਸਾਨ ਦੀ ਗੱਲ ਨਹੀਂ ਇਹ ਉਸ ਸਦੀਵੀ ਗੁਰੂ ਦੀ ਗੱਲ ਹੈ ਜਿਹਦੇ DNA ਤੇ ਪੰਜਾਬ ਵੱਸਦਾ ਹੈ ਗੁਰੂਆਂ ਦੇ ਨਾਂ ਤੇ ਵਸਦਾ ਹੈ ਔਰ ਅੱਜ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਜੋ ਸਾਡੇ ਸਿੱਧੀ ਵੀ ਗੁਰੂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ